ਇਹ ਹੈ ਦੋਸਤੋ sucha soorma। ਸੁੱਚੇ ਸੂਰਮੇ ਤੇ ਤੁਸੀਂ ਬਹੁਤ ਗਾਣੇ ਸੁਣੇ ਹੋਣੇ, ਬਹੁਤ ਫਿਲਮਾਂ ਵੇਖੀਆਂ ਹੋਣੀਆਂ। ਤਾਂ ਇਹ ਸੁੱਚਾ ਸੂਰਮੇ ਦੀ ਜਿਹੜੀ ਅਸਲ ਯਾਦਗਾਰ ਹੈ ਤੇ ਆਹ ਪਿਆ ਉਸਦਾ ਰੌਂਦਾਂ ਵਾਲਾ ਝੋਲਾ, ਜਿਹੜਾ ਕੁੱਕਰ ਨੂੰ ਮਾਰਨ ਵੇਲੇ ਫੌਜ ਵਿੱਚੋਂ sucha soorma ਲੈ ਕੇ ਆਇਆ ਸੀ। ਤਾਂ ਦੋਸਤੋ ਅੱਜ ਸੁੱਚੇ ਸੂਰਮੇ ਦੇ ਪਿੰਡ ਪਹੁੰਚੇ ਹਾਂ ਤੇ ਆਜੋ ਮੁਲਾਕਾਤ ਕਰਦੇ ਹਾਂ ਪੁਰਾਣੇ ਬਜ਼ੁਰਗਾਂ ਨਾਲ ਤੇ ਸੁੱਚੇ ਸੂਰਮੇ ਦੀ ਅਸਲ ਸੱਚਾਈ ਜਾਣਦੇ ਹਾਂ। ਤੇ ਦੋਸਤੋ ਆਪਾਂ ਸੁੱਚੇ ਸੂਰਮੇ ਦੀ ਸਮਾਧ ਵਾਲੀ ਥਾਂ ਤੇ ਪਹੁੰਚੇ ਸੀ ਤੇ ਇੱਥੇ ਆਪਾਂ ਨੂੰ ਇਹ ਪੁਰਾਣੇ ਬਜ਼ੁਰਗ ਮਿਲੇ ਨੇ ਜੋ ਉਹਨਾਂ ਦੀ ਜ਼ਿੰਦਗੀ ਬਾਰੇ ਬਹੁਤ ਸਾਰੀਆਂ ਗੱਲਾਂ ਜਾਣਦੇ ਨੇ। ਤੇ ਬਾਪੂ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ ਭਾਈ, ਸਤਿ ਸ੍ਰੀ ਅਕਾਲ।
ਅੱਛਾ, ਤੇ ਬਾਪੂ ਜੀ ਕੁਝ ਦੱਸੋ ਸੁੱਚੇ ਸੂਰਮੇ ਬਾਰੇ ਹੈ ਨਾ, ਵੀ ਕਿਵੇਂ ਜਿਹੜਾ ਉਹ ਫੌਜ ਚ ਗਿਆ ਸੀ ਤੇ ਕਿਵੇਂ ਉੱਥੋਂ ਆਇਆ, ਤੇ ਸਾਰੀ ਜ਼ਿੰਦਗੀ ਬਾਰੇ ਚਾਨਣਾ ਪਾਓ ਜੀ ਥੋੜਾ ਜਿਹਾ।
ਉਹ ਭਾਈ ਬਾਹਰੋਂ ਪਹਿਲਾਂ ਤੇ ਆਪਦੀ ਤੀਵੀਂ ਲਿਆਏ ਤੇ ਉਹ ਆ- ਆਪਦੇ ਭਾਈ ਦੇ ਘਰੇ ਉਹ ਲਿਆ ਕੇ ਰੱਖੀ ਉਹਨਾਂ ਨੇ, ਉਹ ਮੱਲ ਸੀ ਘੁੱਕਰ।
ਅੱਛਾ ਜੀ। ਅੱਛਾ ਜੀ। ਉਹ ਤੀਵੀਂ ਦਾ ਨਾਂ ਕੀ ਸੀ ਜੀ?
ਹੈਂ, ਵੀਰੋ।
ਵੀਰੋ ਜੀ।
ਵੀਰੋ, ਹਾਂ।
ਠੀਕ ਹੈ ਜੀ।
ਉਹ ਕੁੱਕਰ ਨੇ ਵੀ ਕੁ- ਕੁੱਕਰ ਫਿਰ ਮੱਲੋ ਮੱਲੀ ਆਉਣ ਲੱਗ ਗਿਆ, ਉਹ ਕਣਸਾਉਣ ਲੱਗ ਗਏ, ਸੁੱਚਾ ਕਣਸਾਉਣ ਲੱਗ ਗਿਆ।
ਅੱਛਾ ਜੀ।
ਉਹ ਕਹਿੰਦਾ, ਵੀਰੋ ਕਹਿੰਦੀ ਇਹਦਾ ਜੂੜ ਵੱਢ ਕੇ ਆ, ਫਿਰ ਆਪਾਂ ਨੂੰ ਭਰਤੀ ਕਰਾ ਕੇ ਆ।
ਠੀਕ ਹੈ ਜੀ।
ਉਹ ਭਾਈ ਹੁਣ ਸੰਗਰੂਰ ਭਰਤੀ ਕਰਾਉਣ ਵਗ ਗਿਆ। ਜਦੋਂ ਉਹ ਭਰਤੀ ਹੋਣ ਲੱਗ ਗਏ, ਉਹ ਕਹਿੰਦਾ ਵੀ ਦੋਨੇ ਹੋਵਾਂਗੇ ਆਪਾਂ। ਉਹਨੂੰ ਭਰਤੀ ਕਰਾ ਕੇ ਆਪ ਮੁੜਿਆ।
ਕੁੱਕਰੀ।
ਹਾਂ, ਕੁੱਕਰ।
ਅੱਛਾ।
ਕੁੱਕਰ ਆ ਕੇ ਫਿਰ ਇਹ ਇਹਨੂੰ ਨੈਣਾ ਚਿੱਠੀਆਂ ਪਾਉਣ ਲੱਗ ਗਿਆ ਕਿ ਕੁੱਕਰ ਟਹਿਲ ਦੇਵੇ ਦੁੱਖ ਵੀਰਨਾ, ਹੋਰ ਪਰਿਵਾਰ ਵਿੱਚ ਸੁੱਖ ਵੀਰਨਾ।
ਅੱਛਾ ਜੀ।
ਉਹ ਫਿਰ ਉੱਥੋਂ ਭਰਤੀ ਹੋਣ ਹੋਇਆ, ਉੱਥੇ ਭਾਈ ਦੇਖ ਲੈ ਹੁਣ ਰਹਿਣੀ ਪੈ ਜਾਂਦੀ।
ਹਾਂਜੀ।
ਉਦੋਂ ਬਾਅਦ ਬੰਗਲੇ ਨੂੰ ਅੱਗ ਲੱਗ ਗਈ। ਬੰਗਲੇ ਨੂੰ ਅੱਗ ਲੱਗ ਗਈ ਭਾਈ, ਉਹ ਜਵਾਕਾਂ ਲੈ ਕੇ ਪੂਰੇ ਜਵਾਕਾਂ ਨੂੰ ਕੱਢ ਲਿਆ। ਦੋ ਚਾਰ ਸਾਲ ਰਿਹਾ, ਦੋ ਚਾਰ ਸਾਲ ਤੋਂ ਬਾਅਦ ਵੀ ਉਹ ਕਹਿੰਦਾ ਮੇਰਾ ਨਾਂ ਕੱਟ ਦੇ।
ਅੱਛਾ ਜੀ।
ਉਹ ਕਹਿੰਦਾ ਮੰਗ ਜੋ ਕੁਛ ਮੰਗਦਾ, ਨਾਂ ਨੀ ਤੇਰਾ ਕੱਟ ਦੇ।
ਅੱਛਾ।
ਉਹ ਫਿਰ ਹਿੰਡ ਪੈ ਗਿਆ, ਉਹਨੂੰ ਨਾਂ ਕੱਟਣਾ ਪੈ ਗਿਆ। ਫਿਰ ਉਹ ਕਹਿੰਦੀ, ਉਹ ਕਹਿੰਦਾ ਵੀ ਮੈਨੂੰ ਇੱਕ ਰਾਫਲ ਦੇ ਦੇ। ਰਾਫਲ ਵੀ ਦੇਤੀ। ਉਹ ਕਹਿੰਦੀ ਫਿਰ ਉਹਦੇ ਘਰਾਂ ਵਾਲੀ ਕਹਿੰਦੀ ਫਿਰ ਰਾਫਲ ਕੱਲੀ ਨੂੰ ਕੀ ਕਰੂ, ਇਹਨੂੰ ਮਸ਼ੀਨ ਵੀ ਦਿਓ ਰੌਂਦ ਬਣਾਉਣ ਵਾਲੀ।
ਅੱਛਾ ਜੀ।
ਫਿਰ ਉਹ ਆ ਗਿਆ ਪਿੰਡ। ਫਿਰ ਲੋਕ ਉਹਨੂੰ ਕਹਿਣ ਲੱਗ ਗਏ ਵੀ ਕੁੱਕਰਾ ਸੁੱਚਾ ਆ ਗਿਆ, ਤੈਨੂੰ ਮਾਰੂਗਾ। ਉਹ ਕਹਿੰਦਾ ਮੇਰੇ ਕੋਲ ਝਾਕ ਨਹੀਂ ਸਕਦਾ।
ਅੱਛਾ ਜੀ।
ਫਿਰ ਉਹ ਖੁਣਾ ਰੇਹੜੀ ਤੇ ਬੈਠਾ ਸੀ, ਰੇਹੜੀ ਤੇ ਬੈਠਾ ਸੁੱਚਾ ਕਹਿੰਦਾ ਵੀ, ਕਹਿੰਦਾ ਮੈਂ ਰਾਫਲ ਲਿਆਇਆ, ਤੈਨੂੰ ਦਿਖਾਵਾਂ, ਭਰ ਕੇ ਲਿਆਏ ਸੀ। ਉਹ ਐਂ ਬੈਠਾ ਸੀ ਕੋਲ ਤੇ ਬਸ ਸਾਹਮਣੇ ਹਿੱਕ 'ਚ ਠੋਕੀ।
ਅੱਛਾ।
ਹਾਂ, ਮਾਰਤਾ।
ਅੱਛਾ, ਨਾਲੇ ਕਹਿੰਦੇ ਕੋਈ ਖਾੜਾ ਖੂੜਾ ਲੱਗਿਆ ਸੀ ਜਿਵੇਂ ਗਾਣਿਆਂ ਵਿੱਚ।
ਖਾੜਾ ਕੂੜੇ ਦਾ ਉਹਦਾ ਆਰਡਰ ਨੇ ਖਾੜੇ ਖੂੜੇ ਦਾ, ਖਾੜੇ ਖੂੜੇ ਨਾਲ ਖ- ਖਾੜਾ ਤਾਂ ਉਹੀ ਗਏ ਨੇ, ਖਾੜਾ ਤਾਂ ਗੱਲ ਤਾਂ ਸਾਰੀ ਉਹ ਮਾਰਿਆ ਤਾਂ ਰੇਹੜੀ ਤੇ ਬੈਠਾ ਗੰਨਾ ਚੂਪਦਾ, ਉੱਠ ਬੰਨ ਕੇ ਆਇਆ ਸੀ।
ਅੱਛਾ, ਉਹ ਗੱਲ ਵੀ ਵੈਸੀ ਬਣਾ ਰੱਖੀ ਵੀ ਖਾੜਾ ਖੂੜਾ ਨਹੀਂ ਲੱਗਿਆ ਸੀ ਕੋਈ ਪਿੰਡ 'ਚ, ਹੈਂ?
ਨਾ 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 ਨਾ
ਅੱਛਾ, ਦੇਲੀ ਤੇ ਮਤਲਬ ਆਪਦੇ ਘਰ ਦੀ ਦੇਲੀ ਮੂਹਰੇ ਬੈਠਾ ਸੀਗਾ।
ਨਾ ਕਿਸੇ ਦੀ ਵਾਰ ਗਿਆ ਇੱਥੇ ਹੈਗਾ ਤਾਂ ਆਇਆ ਵਿਹੜੇ ਦਾ ਦੀ ਗਿਆ ਸੀ ਵਿਚਾਲੇ ਵਿਹੜੇ।
ਅੱਛਾ ਜੀ।
ਉੱਥੇ ਉੱਠ ਬੰਨ ਕੇ ਕਿਸੇ ਚਰੀ ਨੂੰ ਲਿਆ ਸੀ ਉੱਠ, ਉਹ ਉੱਠ ਬੰਨ ਕੇ ਉੱਥੇ ਰੇਹੜੀ ਤੇ ਬਹਿ ਗਿਆ, ਗੰਨਾ ਚੂਪਣ ਲੱਗ ਗਿਆ।
ਅੱਛਾ ਜੀ।
ਸੁੱਚਾ ਨਿਕਲ ਗਿਆ ਅੱਗੇ, ਕਹਿੰਦਾ ਵੀ ਤੈਨੂੰ ਕੁਕਰਾ ਮੈਂ ਤੈਨੂੰ ਰਾਫਲ ਦਿਖਾਵਾਂ।
ਹਾਂਜੀ।
ਉਹ ਕਹਿੰਦਾ ਦਿਖਾ, ਉਹ ਅੰਦਰੋਂ ਭਰ ਲਿਆ ਵਾ, ਫਿਰ ਇੱਕ ਚ ਹੀ ਠੋਕੀ।
ਅੱਛਾ, ਹਿੱਕ 'ਚ ਠੋਕੀ ਜੀ।
ਹਾਂ।
ਅੱਛਾ, ਤੇ ਉਦੋਂ ਬਾਅਦ ਜੋ ਬੀਰੋ ਸੀ ਉਹ ਵੀ ਮਾਰਤੀ ਸੀ?
ਵੀਰੋ ਤੋਂ ਬਾਅਦ ਉਹ ਵੀਰੂ ਨੂੰ ਕਹਿੰਦਾ ਮੈਨੂੰ ਆਰ ਸ਼ਿੰਗਾਰ ਲਗਾ ਕੇ ਦਿਖਾ, ਜਿਵੇਂ ਸੁ- ਕੁੱਕਰ ਕੋਲ ਜਾਂਦੀ ਸੀ। ਉਹ ਆਰ ਸ਼ਿੰਗਾਰ ਲਗਾ ਕੇ ਐ ਕੋਠੇ ਚੜ੍ਹਨ ਲੱਗੀ, ਪੌੜੀਆਂ ਚੜ੍ਹਦੀ ਉਹ ਮਾਰਤੀ।
ਅੱਛਾ, ਪੌੜੀਆਂ ਚੜ੍ਹਦੀ ਉਮਰ ਸੀ।
ਹਾਂ, ਦੋਨੇ ਮਾਰ ਕੇ ਵਿਦਾ ਹੋ ਗਿਆ ਬਸ।
ਹਾਂਜੀ। ਅੱਛਾ, ਨਾ ਉਦੋਂ ਬਾਅਦ ਵੀ ਬਦਲ ਫੜ ਲਿਆ ਸੀ ਜਾਂ ਫਿਰ ਕਿਵੇਂ?
ਥੋੜ੍ਹਾ ਤਾਂ ਬਹੁਤ ਚਿਰ ਬਾਅਦ ਹੈ ਜੀ, ਉਹ ਕਈ ਤਾਂ ਬਾਹਰ ਰਹੇ ਕਈ ਸਾਲ।
ਅੱਛਾ, ਇੱਕ ਉਹ ਗਊਆਂ ਵੀ ਛਡਵਾਈਆਂ ਸੀ ਕਹਿੰਦੇ ਸੁੱਚੇ ਸੂਰਮੇ ਨੇ, ਉਹ ਕੀ ਸੀ, ਜਾਣਦੇ ਉਹਦੇ ਬਾਰੇ ਥੋੜਾ ਬਹੁਤਾ?
ਨਾ, ਉਹਨਾਂ ਨੇ ਆਪਾਂ ਇੰਨਾ ਨਾ ਜਾਣਦੇ।
ਅੱਛਾ ਜੀ। ਅੱਛਾ, ਐ- ਇੰਨਾ ਤਾਂ ਪਤਾ ਹੋਣਾ ਬਾਪੂ ਜੀ, ਮਤਲਬ ਵੀ ਫਾਂਸੀ ਦਿੱਤੀ ਸੀ ਨਾ?
ਫਾਂਸੀ ਦਿੱਤੀ ਸੀ ਨੂੰ ਗਹਿਰੀ ਭਾਗੀ।
ਅੱਛਾ, ਗਹਿਰੀ ਭਾਗੀ ਫਾਂਸੀ ਦਿੱਤੀ ਸੀ।
ਜੰਡ ਥੱਲੇ, ਜੰਡ ਥੱਲੇ।
ਅੱਛਾ, ਸੰਸਕਾਰ ਇਸੇ ਪਿੰਡ ਵਿੱਚ ਹੋਇਆ ਸੀ?
ਹਾਂ, ਨਾ, ਉੱਥੇ ਉੱਥੇ ਸੰਸਕਾਰ ਤੇ ਉੱਥੇ ਹੀ ਫਾਹਾ ਦਿੱਤਾ ਸੀ ਉਹਨੂੰ।
ਅੱਛਾ, ਉੱਥੇ ਹੀ ਸੰਸਕਾਰ ਕਰਤਾ ਸੀ। ਅੱਛਾ ਜੀ, ਠੀਕ ਹੈ ਜੀ।
ਹਾਂ ਹਾਂ।
ਤਾਂ ਸ਼ੁਕਰੀਆ ਬਾਬਾ ਜੀ ਬਹੁਤ ਬਹੁਤ ਤੁਹਾਡਾ। ਤਾਂ ਬਾਈ ਜੀ, ਇਹ ਜਿਹੜੀ ਤੁਸੀਂ ਸਮਾਧ ਜਿੱਥੇ ਆਪਾਂ ਬੈਠੇ ਵੇਖ ਰਹੇ ਹੋ ਬਾਬੇ ਜੀ, ਤੇ ਇਹ ਸੁੱਚੇ ਸੂਰਮੇ ਦੀ ਸਮਾਧ ਹੈ ਨਾ। ਤੇ sidhu moose wala ਨੇ ਵੀ ਇੱਕ ਗੀਤ ਵਿੱਚ ਗਾਇਆ ਸੀ, ਸਾਡੇ ਲਾਣੇ ਜਿਉਣੇ ਸੁੱਚਿਆਂ ਦੇ, ਸਾਡੇ ਮਿਰਜੇ ਰਾਂਝੇ ਜਾਂਦੇ ਨਹੀਂ, ਹੈ ਨਾ। ਤਾਂ ਏਰੀਆ ਜਿੰਨਾ ਵੀ ਲਾ ਲਓ, ਨੇੜੇ ਇੱਥੋਂ ਥੋੜੀ ਦੂਰ ਪਿੰਡ ਹੈ ਨਾ, ਉਹ ਜਿਉਣੇ ਦਾ ਹੈਗਾ, ਜਿਉਣੇ ਮੋੜ ਦਾ। ਤਾਂ ਬਾਬਾ ਜੀ, ਉਹਨਾਂ ਦਾ ਕੋਈ ਰਿਸ਼ਤਾ ਤਾਂ ਨਹੀਂ ਸੀ ਜਿਉਣੇ ਮੋੜ ਦਾ ਇਸ ਪਿੰਡ ਨਾਲ?
ਨਾ ਜੀ, ਇੱਥੇ ਕੋਈ ਰਿਸ਼ਤਾ ਨਹੀਂ।
ਸੁਣਿਆ ਕਹਿੰਦੇ ਉਹਨਾਂ ਦੇ ਨਾਨਕੇ ਸੀ ਇੱਥੇ।
ਹੈ
ਅੱਛਾ
ਗਰੀਬੂ ਗਏ ਦੇ ਹੈਂ, ਮੈਂ ਮੈਂ ਇਹਨੂੰ ਨਹੀਂ ਇੰਨਾ ਪਤਾ ਬਈ।
ਅੱਛਾ, ਜਿਉਣੇ ਮੋੜ ਦੇ ਨਾਨਕੇ ਸੀ ਇਸ ਪਿੰਡ?
ਹਾਂ, ਉਹ ਤਾਂ ਹਾਂ, ਇਹਨਾਂ ਨੂੰ ਪਤਾ ਜੀ ਇਸ ਗੱਲ ਦਾ।
ਅੱਛਾ, ਤਾਂ ਜਿਉਣੇ ਮੋੜ ਦੇ ਵੀ ਨਾਨਕੇ ਸੀ ਦੋਸਤੋ ਇਸ ਪਿੰਡ ਦੇ ਵਿੱਚ, ਹੈ ਨਾ। ਤਾਂ ਇੱਕ babbu mann ਦੀ ਵੀ ਵੀ, ਆਹ, ਫਿਲਮ ਆ ਰਹੀ ਆ ਬਹੁਤ ਜਲਦ, ਜਿਹੜੀ ਤੁਹਾਨੂੰ ਸਿਨੇਮੇ ਘਰਾਂ ਦੇ ਵਿੱਚ ਦੇਖਣ ਨੂੰ ਮਿਲੂਗੀ। ਵੀਡੀਓ ਵਧੀਆ ਲੱਗੀ ਤਾਂ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ।